ਹੈਲੋ ਦੋਸਤੋ, ਮੈਂ Prem chiropractic clinic Mandi Kalan ਤੋਂ ਅੱਜ ਨਵੇਂ ਪੇਸ਼ੈਂਟ ਨੂੰ ਲੈ ਕੇ ਤੁਹਾਡੇ ਚਰਨਾਂ ਦੇ ਵਿੱਚ ਹਾਜ਼ਰ ਹੋਏ ਹਾਂ। ਹਾਂਜੀ ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਕਾਕਾ ਸਿੰਘ ਹੈ ਜੀ।
ਕਿਹੜੇ ਪਿੰਡ ਤੋਂ ਆਏ ਹੋ ਤੁਸੀਂ?
ਕਾਹਨ ਸਿੰਘ ਵਾਲੇ ਤੋਂ ਜੀ।
ਕਾਹਨ ਸਿੰਘ ਵਾਲਾ ਕਿਹੜੇ ਜ਼ਿਲ੍ਹੇ 'ਚ ਪੈਂਦਾ ਬਾਪੂ ਜੀ?
ਬਠਿੰਡਾ ਜੀ।
ਬਠਿੰਡਾ। ਕੀ ਪ੍ਰੋਬਲਮ ਕੀ ਸੀ ਬਾਪੂ ਤੁਹਾਨੂੰ?
ਮੈਨੂੰ ਪ੍ਰੋਬਲਮ ਢੂਹੀ ਦੀ, ਉਹਦੀ ਗੋਡਾ ਦੁਖਦਾ ਜੀ। ਇੱਕ ਗੋਡੇ ਦਾ ਅਪਰੇਸ਼ਨ ਕਰਾਇਆ ਹੋਇਆ ਸੀ।
ਇੱਕ ਗੋਡੇ ਦਾ ਆਪਰੇਸ਼ਨ ਕਰਾਇਆ ਹੋਇਆ। ਕਿਹੜੇ, ਸੱਜੇ ਗੋਡੇ ਦਾ ਆਪਰੇਸ਼ਨ ਕਰਾਇਆ?
ਹਾਂਜੀ ਹਾਂਜੀ, ਸੱਜੇ ਦਾ ਕਰਾਇਆ।
ਠੀਕ ਹੈ। ਇਹ ਖੱਬਾ ਗੋਡਾ ਕਾਫੀ ਦਰਦ ਕਰਦਾ ਸੀਗਾ?
ਹਾਂ, ਬਹੁਤ ਵੱਧ ਕਰਦਾ ਜੀ।
ਠੀਕ ਹੈ ਜੀ। ਕਿੰਨੇ ਸਮੇਂ ਤੋਂ ਦਰਦ ਕਰ ਰਿਹਾ ਸੀ ਬਾਪੂ ਇਹ?
ਇਹ 2 ਸਾਲ ਤੋਂ।
2 ਸਾਲ ਤੋਂ। ਅੱਜ ਤੁਹਾਡਾ ਦੂਜਾ ਦਿਨ ਆ ਸਾਡੇ ਕੋਲੇ।
ਹਾਂਜੀ।
ਇੱਕ ਦਿਨ ਦੇ ਵਿੱਚ ਤੁਹਾਨੂੰ ਕਿੰਨਾ ਕੁ ਫਰਕ ਪਿਆ ਬਾਪੂ?
50 ਪੈਸੇ ਪੈ ਗਏ ਜੀ।
ਠੀਕ ਹੈ। ਸਵੇਰੇ ਜਦੋਂ ਉੱਠੇ ਹੋ, ਪਹਿਲਾਂ ਜਕੜਨ ਆਉਂਦੀ ਸੀ?
ਨਹੀਂ ਜੀ ਆਉਂਦੀ।
ਜਕੜਨ ਨਹੀਂ ਆਉਂਦੀ ਸੀ। ਅਤੇ ਗੋਡੇ ਦੇ ਵਿੱਚ ਦਰਦ ਰਹਿੰਦਾ ਸੀਗਾ ਜਦੋਂ ਉੱਠਦੇ ਸੀ?
ਹਾਂ, ਮੈਂ ਰਹਿੰਦਾ ਸੀ।
ਹਾਂਜੀ, ਠੀਕ ਹੈ, ਠੀਕ ਹੈ।
ਜੇ ਤੁਰਦੇ ਹੀ ਬਹੁਤ ਵੱਧ ਹੋ ਜਾਂਦਾ ਸੀ। ਤੇ ਹੁਣ ਠੀਕ ਹੈ ਜੀ ਕੱਲ੍ਹ ਦਾ।
ਕੱਲ੍ਹ ਦਾ ਠੀਕ ਹੈ।
ਹਾਂਜੀ।
ਔਰ ਅੱਜ ਬਾਪੂ ਤੁਰਨ ਦੇ ਵਿੱਚ ਵੀ ਸਖਾਈ ਮਿਲੀ ਹੈ ਜਾਂ ਨਹੀਂ ਮਿਲੀ?
ਮਿਲੀ ਹੈ ਜੀ, ਬਹੁਤ ਮਿਲੀ ਹੈ।
ਠੀਕ ਹੈ। ਸੋ ਦੋਸਤੋ, ਇਹ ਬਾਪੂ ਕਾਕਾ ਸਿੰਘ ਜੀ ਨੇ, ਪਿੰਡ ਕਾਹਨ ਸਿੰਘ ਵਾਲਾ, ਭੁੱਚੋ ਨੇੜੇ ਪੈ ਜਾਂਦਾ ਬਾਪੂ ਇਹ।
ਹਾਂ ਹਾਂ, ਨੇੜੇ ਨਾਲ ਹੀ ਹੈ ਜੀ।
ਠੀਕ ਹੈ। ਸੋ ਦੋਸਤੋ, ਮੈਂ ਤੁਹਾਨੂੰ ਦੱਸ ਦੇਵਾਂ ਕਿ ਪਿੰਡ ਕਾਹਨ ਸਿੰਘ ਵਾਲਾ ਤੋਂ ਕਾਫੀ ਪੇਸ਼ੈਂਟ ਸਾਡੇ ਕੋਲ ਆਏ ਨੇ ਔਰ ਠੀਕ ਹੋ ਕੇ ਵੀ ਗਏ ਨੇ। ਇਹਨਾਂ ਨੂੰ ਬਾਪੂ ਸੀਤਾ ਸਿੰਘ ਨੇ ਭੇਜਿਆ ਸੀਗਾ। ਉਹਨਾਂ ਦਾ ਵੀ ਸੱਜਾ ਗੋਡਾ ਹੀ ਪਾਇਆ ਹੋਇਆ ਸੀਗਾ ਪਹਿਲਾਂ, ਔਰ ਉਹ ਵੀ ਸਾਡੇ ਤੋਂ ਠੀਕ ਹੋ ਕੇ ਗਏ ਨੇ। ਉਹਨਾਂ ਦੀ ਵੀਡੀਓ ਵੀ ਤੁਸੀਂ ਦੇਖ ਸਕਦੇ ਹੋ, ਮੇਰੇ ਇਸੇ ਚੈਨਲ 'ਤੇ ਬਣੀ ਹੋਈ ਹੈ। ਹੁਣ ਅਸੀਂ ਬਾਪੂ ਜੀ ਦੇ ਟਰੀਟਮੈਂਟ ਵੱਲ ਤੁਹਾਨੂੰ ਲੈ ਕੇ ਚੱਲਾਂਗੇ, ਤੁਸੀਂ ਵੀਡੀਓ ਦੇ ਨਾਲ ਬਣੇ ਰਹੋ। ਇੱਕ ਦਿਨ ਨਾਲ ਬਾਪੂ ਤੁਰਨ ਦੇ ਵਿੱਚ ਕਿੰਨੀ ਕੁ ਸੌਖ ਆਈ ਹੈ?
ਨਾ ਕੋਈ ਤਕਲੀਫ ਨਹੀਂ, ਹੋਇਆ ਰੈਲਾ ਵਧੀਆ ਤੁਰਿਆ ਜੀ।
ਠੀਕ ਹੈ। ਸੱਜੇ ਗੋਡੇ ਨੂੰ ਕਿੰਨਾ ਕੁ ਟਾਈਮ ਹੋ ਗਿਆ ਬਦਲੇ ਨੂੰ?
ਇਹਨੂੰ 2 ਸਾਲ ਹੋ ਗਏ।
2 ਸਾਲ ਹੋ ਗਏ। ਠੀਕ ਹੈ। ਪਹਿਲਾਂ ਜਿਹੜੀ ਇਹ ਚਪਣੀ ਸੀ ਜਮਾਂ ਜਾਮ ਸੀ ਬਾਪੂ ਕੱਲ੍ਹ,
ਹੁਣ ਨਹੀਂ।
ਹੁਣ ਇਹ ਦੇਖੋ ਵੀ ਚੱਲਣ ਲੱਗ ਗਈ ਇਹ। ਇਸੇ ਕਾਰਨ ਹੀ ਜਿਹੜਾ ਦੂਜਾ ਗੋਡਾ ਸੀਗਾ ਤੁਹਾਡਾ ਉਹਦੇ ਬਰਾਬਰ ਨਹੀਂ ਹੋ ਗਿਆ। ਕੱਲ੍ਹ ਇਹ ਬਹੁਤ ਉੱਚਾ ਜਾਂਦਾ ਸੀ ਉਹਦੇ ਨਾਲੋਂ।
ਅੱਛਾ ਜੀ।
ਹਾਂ, ਦੋਸਤੋ, ਤੁਸੀਂ ਦੇਖ ਸਕਦੇ ਹੋ ਕੱਲ੍ਹ ਇਹ ਜੋ ਬਾਪੂ ਜੀ ਦੀ ਚਪਨੀ ਸੀ ਕਾਫੀ ਟਾਈਟ ਸੀਗੀ। ਅੱਜ ਦੂਜਾ ਦਿਨ ਹੈ ਇਹਨਾਂ ਦਾ ਔਰ ਅਸੀਂ ਚਪਨੀ ਰਿਲੀਜ਼ ਕੀਤੀ, ਇਹਨਾਂ ਨੂੰ ਕਾਫੀ ਤੁਰਨ ਦੇ ਵਿੱਚ ਰਿਲੀਫ ਫੀਲ ਹੋਇਆ। ਕੱਲ੍ਹ ਬਾਪੂ ਜੀ ਤੁਸੀਂ ਪਹਿਲੇ ਦਿਨ ਆਏ ਸੀਗੇ?
ਹਾਂਜੀ।
ਔਰ ਕੱਲ੍ਹ ਇੱਕ ਦਿਨ ਦੇ ਆਉਣ ਦੇ ਨਾਲ ਤੁਹਾਨੂੰ ਕਿੰਨਾ ਕੁ ਫਰਕ ਪਿਆ ਹੈਗਾ?
ਬਹੁਤ ਫਰਕ ਪੈ ਗਿਆ, ਠੈਨੀ ਭਰ ਫਰਕ ਪੈ ਗਿਆ ਜੀ।
ਠੀਕ ਹੈ। ਪਹਿਲਾਂ ਕੀ ਦਿੱਕਤ ਆਉਂਦੀ ਸੀ ਬਾਪੂ ਜੀ?
ਦਿੱਕਤ ਤੁਰਨ ਦੀ ਬਹੁਤ ਆਉਂਦੀ ਸੀ ਜੀ।
ਠੀਕ ਹੈ। ਕਮਰ ਦੇ ਵਿੱਚ ਦਰਦ ਹੁਣ ਠੀਕ ਹੈ ਪਹਿਲਾਂ ਨਾਲੋਂ?
ਹਾਂ, ਠੀਕ ਆ ਜੀ।
ਮੇਰੇ ਬਾਰੇ ਬਾਪੂ ਕਿਵੇਂ ਪਤਾ ਲੱਗਿਆ ਤੁਹਾਨੂੰ?
ਸੀਤਾ ਸਿੰਘ ਜੀ ਸਾਡੇ ਪਿੰਡ ਦਾ, ਉਹਨੇ ਦੱਸਿਆ ਸੀ ਮੈਨੂੰ।
ਸੀਤਾ ਸਿੰਘ?
ਹਾਂਜੀ।
ਠੀਕ ਹੈ। ਕੱਲ੍ਹ ਤੁਹਾਡੇ ਨਾਲ ਤੁਹਾਨੂੰ ਲੈ ਕੇ ਆਏ ਸੀ ਉਹ?
ਹਾਂਜੀ ਹਾਂ।
ਠੀਕ ਹੈ। ਉਹ ਵੀ ਸਾਡੇ ਤੋਂ ਠੀਕ ਹੋ ਕੇ ਗਏ ਨੇ, ਹੁਣ ਠੀਕ ਨੇ ਉਹ?
ਠੀਕ ਆ ਜੀ ਹੁਣ।
ਕਿੰਨਾ ਤੁਰਦੇ ਨੇ ਹੁਣ ਉਹ?
ਹੁਣ ਬਹੁਤ ਤੁਰਦੇ ਆ ਜੀ।
ਠੀਕ ਹੈ। ਸੋ ਦੋਸਤੋ, ਮੈਂ ਤੁਹਾਨੂੰ ਦੱਸ ਦੇਵਾਂ ਕਿ ਪਹਿਲਾਂ ਮੈਂ ਇੱਕ ਵੀਡੀਓ ਪਾਈ ਸੀਗੀ ਬਾਪੂ ਸੀਤਾ ਸਿੰਘ ਦੀ ਪਿੰਡ ਕਾਹਨ ਸਿੰਘ ਵਾਲਾ ਤੋਂ। ਮੈਂ ਜ਼ਿਆਦਾ ਲੰਬੀ ਵੀਡੀਓ ਨਾ ਬਣਾਉਂਗਾ ਇਹ, ਤਾਂ ਕਿ ਤੁਹਾਨੂੰ ਦੇਖਣ ਦੇ ਵਿੱਚ ਵੀ ਕੋਈ ਜ਼ਿਆਦਾ ਸਮਾਂ ਨਾ ਲੱਗੇ। ਉਹਨਾਂ ਦਾ ਵੀ ਜਿਹੜਾ ਇਹ ਜਿਹੜਾ ਸਾਡਾ ਗੋਡਾ ਹੈਗਾ ਗਾ ਸੱਜਾ ਗੋਡਾ, ਉਹਨਾਂ ਦਾ ਵੀ ਬਦਲਿਆ ਹੋਇਆ ਸੀ, ਪਰ ਇਹ ਬਾਪੂ ਦਾ ਵੀ ਗੋਡਾ ਜਿਹੜਾ ਸੱਜਾ ਤੁਸੀਂ ਦੇਖ ਸਕਦੇ ਹੋ ਇਹ ਨਵਾਂ ਪਿਆ ਹੋਇਆ ਹੈਗਾ। ਇਹ ਨਵਾਂ ਪਾਉਣ ਦੇ ਨਾਲ ਇਹਨਾਂ ਨੂੰ ਸੱਜੇ ਗੋਡੇ ਦੇ ਵਿੱਚ ਕਾਫੀ ਦਿੱਕਤ ਆ ਗਈ ਸੀਗੀ, ਇਹ ਵਜਨ ਝੱਲਣੋਂ ਹਟ ਗਿਆ ਸੀ ਔਰ ਇਹਨਾਂ ਦਾ ਪਟੇਲਾ ਜੁਆਇੰਟ ਇਹਨਾਂ ਦਾ ਜਿਹੜਾ ਇਹ ਜਾਮ ਹੋ ਗਿਆ ਸੀ। ਕਮਰ ਦੇ ਵਿੱਚ ਵੀ ਕਾਫੀ ਬਾਪੂ ਨੂੰ ਦਿੱਕਤ ਸੀ। ਅੱਜ ਇਹਨਾਂ ਦਾ ਦੂਜਾ ਦਿਨ ਹੈ ਸਾਡੇ ਕੋਲ ਔਰ ਸਾਨੂੰ ਬਾਪੂ ਜੀ ਦੱਸਦੇ ਨੇ ਕਿ 50 ਪੈਸੇ 50% ਇਹ ਇੱਕ ਦਿਨ ਦੇ ਵਿੱਚ ਸਾਡੇ ਨੂੰ ਕਾਫੀ ਰਿਲੀਜ਼ ਹੋਏ ਨੇ, ਤੁਰਨ ਦੇ ਵਿੱਚ ਵੀ ਕਾਫੀ ਇਹਨਾਂ ਨੂੰ ਸੌਖ ਮਿਲੀ ਹੈ। ਸੋ ਅਸੀਂ ਬਾਪੂ ਜੀ ਨੂੰ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ, ਤੁਸੀਂ ਵੀਡੀਓ ਦੇ ਨਾਲ ਬਣੇ ਰਹੋ। ਲੈ ਬਾਪੂ ਜੀ ਉੱਠ ਕੇ ਚੱਲੋ,
ਚਲੋ ਜੀ।
ਆ ਜਾਓ, ਤੁਰ ਕੇ ਦਿਖਾਓ ਜੋ ਤੁਹਾਨੂੰ ਵੀ ਇਹ ਵੀਡੀਓ ਦੇਖ ਰਿਹਾ ਹੈਗਾ। ਪਹਿਲਾਂ ਕਿੰਨਾ ਕੁ ਔਖਾ ਸੀ ਬਾਪੂ ਤੁਰਨ ਦੇ ਵਿੱਚ?
ਬਹੁਤ ਖੇਤ ਸੀ ਜੀ।
ਕੱਲ੍ਹ ਨਾਲੋਂ ਕਿੰਨਾ ਕੁ ਫਰਕ ਪਿਆ?
ਬਹੁਤ ਫਰਕ ਆ ਜੀ, ਠੈਨੀ ਭਾਰੀ ਫਰਕ ਸੀ।
ਠੀਕ ਹੈ। ਸੋ ਮੈਂ ਦੋਸਤੋ ਦੱਸ ਦੇਵਾਂ ਕਿ ਬਾਪੂ ਪਹਿਲਾਂ ਥੋੜ੍ਹਾ ਜਿਹਾ ਝੂਲ ਕੇ ਤੁਰਦੇ ਸੀਗੇ, ਕਿਉਂਕਿ ਚਪਣੀ ਕਾਫੀ ਟਾਈਟ ਸੀਗੀ ਇਸ ਗੋਡੇ ਦੀ।
ਹਾਂਜੀ ਹਾਂ।
ਔਰ ਕੱਲ੍ਹ ਸੋਜ ਵੀ ਇਸ ਏਰੀਏ ਦੇ ਵਿੱਚ, ਜੇ ਮੈਂ ਤੁਹਾਨੂੰ ਦੱਸ ਦੇਵਾਂ ਕਿ ਸੋਜ ਕਾਫੀ ਆਈ ਹੋਈ ਸੀ ਬਾਪੂ ਦੇ। ਸੋਜ ਬਾਪੂ ਕਾਫੀ ਲਹੀ ਹੈ, ਹੈ ਨਾ?
ਹਾਂਜੀ ਹਾਂ।
ਚਲੋ ਵਾਪਸ ਹੋ ਜਾਓ, ਚੱਲ ਕੇ ਦਿਖਾਓ ਵਾਪਸ। ਸੋ ਤੁਸੀਂ ਦੇਖ ਸਕਦੇ ਹੋ ਆ ਜਾਓ ਬਾਪੂ ਜੀ, ਵਾਪਸ ਆ ਜਾਓ। ਸੋ ਦੋਸਤੋ, ਤੁਸੀਂ ਇਸ ਵੀਡੀਓ ਦੇ ਨਾਲ ਬਣੇ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਅੰਤ ਦੇ ਵਿੱਚ ਮੈਂ ਤੁਹਾਨੂੰ ਇਹੀ ਕਹੂੰਗਾ ਕਿ ਜੇ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਰੂਰ ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।